ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਫਿਰ ਆਪ ਸਭ ਨੂੰ ਜੀ ਆਇਆਂ ਨੂੰ ਮੇਰੇ YouTube channel Gurmat Gyan। ਅੱਜ ਦੀ ਵੀਡੀਓ 'ਚ ਅਸੀਂ ਸਾਂਝਾ ਕਰਾਂਗੇ ਕਿਵੇਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਰਤਾਰਪੁਰ ਦੀ ਸਥਾਪਨਾ ਕੀਤੀ ਸੀ। ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਲਾਹੌਰ ਜਾਂਦੇ ਹੋਏ 80 ਕਿਲੋਮੀਟਰ ਦੂਰ ਰਾਵੀ ਨਦੀ ਕੋਲ ਪਹੁੰਚੇ। ਗੁਰੂ ਨਾਨਕ ਦੇਵ ਜੀ ਰਾਵੀ ਨਦੀ ਕੋਲ ਉਹ ਜਗ੍ਹਾ ਉਹਨਾਂ ਨੂੰ ਇੰਨੀ ਸੋਹਣੀ ਲੱਗੀ ਕਿ ਉਹ ਉੱਥੇ ਰਹਿਣ ਲੱਗ ਪਏ। ਪੜੋਸ 'ਚ ਇੱਕ ਪਿੰਡ ਸੀ, ਉੱਥੇ ਇੱਕ ਕਿਸਾਨ ਪਰਿਵਾਰ ਜਿਨ੍ਹਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਬੜੀ ਸੇਵਾ ਕੀਤੀ ਤੇ ਉਹਨਾਂ ਦੀ ਹਰ ਜ਼ਰੂਰਤ ਦਾ ਸਮਾਨ ਉਹਨਾਂ ਤੱਕ ਪਹੁੰਚਾਇਆ। ਹੌਲੀ-ਹੌਲੀ ਗੁਰੂ ਨਾਨਕ ਦੇਵ ਜੀ ਬਾਰੇ ਸਭ ਨੂੰ ਪਤਾ ਲੱਗਣ ਲੱਗ ਪਿਆ। ਗੁਰੂ ਨਾਨਕ ਦੇਵ ਜੀ ਦਾ ਕੀਰਤਨ ਤੇ ਭਾਈ ਮਰਦਾਨਾ ਜੀ ਦੀ ਰਬਾਬ ਸੁਣ ਕੇ ਸਾਰੇ ਉਹਨਾਂ ਦੇ ਪ੍ਰੇਮੀ ਬਣ ਰਹੇ ਸਨ। ਉੱਥੇ ਦੇ ਵੱਡਾ ਅਧਿਕਾਰੀ, ਜਦੋਂ ਉਸ ਨੂੰ ਪਤਾ ਲੱਗਾ ਕਿ ਰਾਵੀ ਨਦੀ ਕੋਲ ਇੱਕ ਸੰਤ ਰਹਿ ਰਹੇ ਨੇ, ਤੇ ਉਹ ਉਹਨਾਂ ਨੂੰ ਉੱਥੋਂ ਦੀ ਹਟਾਉਣ ਵਾਸਤੇ ਆਪਣੇ ਘੋੜੇ ਉੱਤੇ ਬੈਠਿਆ, ਪਰ ਘੋੜਾ ਚੱਲਿਆ ਹੀ ਨਹੀਂ। ਤੇ ਫਿਰ ਉਸਨੇ ਫੈਸਲਾ ਕੀਤਾ ਕਿ ਮੈਂ ਆਪ ਹੀ ਪੈਦਲ ਜਾਵਾਂਗਾ। ਰਸਤੇ 'ਚ ਪਹੁੰਚੇ ਹੀ ਸਨ ਤੇ ਬੜੀ ਤੇਜ਼ ਮੀਂਹ ਵਰਨ ਲੱਗ ਪਿਆ ਤੇ ਫਿਰ ਉਹਨਾਂ ਨੂੰ ਵਾਪਸ ਆਉਣਾ ਪਿਆ। ਕੁਝ ਦਿਨ ਬਾਅਦ ਉਸਦੇ ਕਰੀਬੀ ਨੇ ਉਸ ਨੂੰ ਕਿਹਾ ਕਿ ਉਹ ਰੱਬ ਦੇ ਬੰਦੇ ਹਨ ਅਤੇ ਰੱਬ ਦੇ ਬੰਦਿਆਂ ਨੂੰ ਗੁੱਸੇ 'ਚ ਨਹੀਂ, ਸ਼ਰਧਾ ਨਾਲ ਮਿਲੋ। ਪਹਿਲੇ ਤੇ ਉਹਨਾਂ ਨੂੰ ਸਮਝ ਨਹੀਂ ਆਈ, ਫਿਰ ਇੱਕ ਦੋ ਦਿਨ ਬਾਅਦ ਉਹ ਪੂਰੀ ਸ਼ਰਧਾ ਦੇ ਨਾਲ ਉਹਨਾਂ ਕੋਲ ਗਏ ਤੇ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਤੋਂ ਬਾਅਦ ਉਹਨਾਂ ਦੇ ਵਿਚਾਰ ਹੀ ਬਦਲ ਗਏ। ਉਹਨਾਂ ਦੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਵਿਚਾਰ ਸੁਣ ਕੇ, ਉਹਨਾਂ ਦਾ ਕੀਰਤਨ ਤੇ ਭਾਈ ਮਰਦਾਨਾ ਜੀ ਦੀ ਰਬਾਬ ਸੁਣ ਕੇ ਉਹ ਉੱਥੋਂ ਵਾਪਸ ਹੀ ਨਹੀਂ ਆਏ, ਬਲਕਿ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਲਈ ਉੱਥੇ ਇੱਕ ਪਿੰਡ ਵਸਾਉਣ ਦਾ ਫੈਸਲਾ ਕੀਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇਹ ਸੁਣ ਕੇ ਬੜੇ ਹੀ ਖੁਸ਼ ਹੋਏ ਤੇ ਉਹਨਾਂ ਨੇ ਉਸ ਪਿੰਡ ਦਾ ਨਾਮ ਕਿਹਾ ਕਿ ਮੈਂ ਕਰਤਾਰਪੁਰ ਰੱਖਾਂਗਾ। ਲਾਹੌਰ ਦਾ ਇੱਕ ਹੋਰ ਵੱਡਾ ਅਧਿਕਾਰੀ, ਜੋ ਕਿ ਗੁਰੂ ਨਾਨਕ ਦੇਵ ਜੀ ਨੂੰ ਪਹਿਲੇ ਤੋਂ ਹੀ ਜਾਣਦੇ ਸਨ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਨਾਨਕ ਦੇਵ ਜੀ ਰਾਵੀ ਨਦੀ ਕੋਲ ਇੱਕ ਪਿੰਡ ਵਸਾਉਣ ਲੱਗੇ ਨੇ, ਤੇ ਉਹ ਉੱਥੇ ਫਟਾਫਟ ਪਹੁੰਚ ਕੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਲਈ ਉੱਥੇ ਘਰ ਬਣਾਇਆ ਤੇ ਦੂਰੋਂ ਆਈਆਂ ਸੰਗਤਾਂ ਲਈ ਇੱਕ ਸਰਾਂ ਬਣਾ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਤੋਹਫ਼ੇ ਦੇ ਤੌਰ 'ਤੇ ਦਿੱਤੀਆਂ। ਉਮੀਦ ਕਰਦੀ ਹਾਂ ਕਿ ਆਪ ਜੀ ਨੂੰ ਇਹ ਜਾਣਕਾਰੀ ਚੰਗੀ ਲੱਗੇਗੀ। ਆਪ ਜੀ ਕਮੈਂਟਸ ਵਿੱਚ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।